ਓਏ ਆ ਕਿੱਥੇ ਡਾਲੀ ਆ ਕੇ ਬਾਈ ਤਾਂ ਗੱਡੀ?
ਬਾਈ ਗੱਡੀ ਨਹੀਂ ਡਾਈ, ਤੇਰਾ ਘਰ ਦਾ ਸਮਾਨ ਤੈਨੂੰ ਇੱਥੋਂ ਦਵਾ ਕੇ ਲੈ ਕੇ ਜਾਣਾ।
ਹਾਂਜੀ ਲੈ।
ਕਿੱਦੇ ਦਾ ਮੇਰੇ ਮਗਰ ਫਿਰਦਾ ਸੀ ਨਾ ਵੀ ਬਾਈ ਆਪਾਂ ਨੂੰ ਸਮਾਨ ਜਿਹਦੀਆਂ ਤੂੰ ਵੀਡੀਓ ਪਾਉਣਾ ਹੋਣਾ ਬਰਨਾਲੇ ਵਾਲੇ ਬਾਈ ਦੀਆਂ, ਤੈਨੂੰ ਉਹਦੇ ਕੋਲੇ ਲੈ ਗਿਆ।
ਹਾਂ, ਮੈਂ ਤਾਂ ਬਹੁਤ ਮਿਹਨਤਾਂ ਕੀਤੀਆਂ ਤੇਰੀਆਂ ਯਾਰ। ਹਾਂ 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 ਹਾਂ, ਬਰਨਾਲੇ ਬਾਈ ਦੀਆਂ।
ਮਾੜੀ ਨਿਗਾਹ ਮਾਰ ਦੁਕਾਨ ਵਾਲੀ, ਉੱਤਰ ਕਰਾ ਚੱਲ ਤੈਨੂੰ ਕਰਾਂ ਸਮਾਨ ਦਵਾ ਕੇ ਲੈ ਕੇ ਚੱਲਾਂ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲੈ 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 ਚੱਲ ਲੈ।
ਕਿੰਨੇ ਦਿਨ ਹੋ ਗਏ ਸੀ ਨਾ ਕਹਿੰਦਾ ਫਿਰਦਾ ਸੀ, ਹੈਂ?
ਮੈਂ ਤਾਂ ਬਹੁਤ ਟਾਈਮ ਹੋ ਗਿਆ ਵੀਰੇ ਤੈਨੂੰ ਕਹਿੰਦੇ ਨੂੰ ਯਾਰ।
ਦੇਖ ਇੱਧਰ ਸਮਾਨ ਬਾਈ ਦਾ ਤੇ
ਲੈ ਉਹ ਵਾਹ ਜੀ ਵਾਹ, ਤਾਂ ਬਾਈ ਕਿਆ ਬਾਤ ਆ ਤਾਂ।
ਕਿਉਂ ਮੰਨਦਾ ਫਿਰ ਹੈ?
ਮੈਂ ਕਿਹਾ ਮੰਨ ਗਿਆ ਬਾਈ ਜਮਾ ਜਮਾ।
ਤੇ ਆ ਬਾਈ ਆ ਬਲਾ ਮਾੜਾ। ਸਤਿ ਸ੍ਰੀ ਅਕਾਲ ਬਾਈ।
ਅੱਛਾ, ਹੋਰ ਜੀ, ਸਤਿ ਸ੍ਰੀ ਅਕਾਲ ਜੀ ਬਾਈ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਵੇਂ ਆਏ?
ਬਸ ਜੀ ਬਾਈ ਲੈ ਆਇਆ, ਕਹਿੰਦਾ ਤੈਨੂੰ ਆਇਆ ਜੰਨਤ ਦਿਖਾ ਕੇ ਲਿਆਵਾਂ।
ਆ ਜਾਓ।
ਦੇਖ ਲਈ ਜੰਨਤ ਹੈ?
ਮੈਂ ਠੀਕ ਹੈ, ਮੈਂ ਕਿਹਾ ਜੀ ਓਕੇ ਜਮਾ।
ਆ ਜਾ ਕੇ ਬਾਈ ਮਾੜਾ ਰੇਟ ਦੱਸ ਦੇ ਬਾਈ ਨੂੰ।
ਬਾਈ ਮੈਂ ਤਾਂ ਯਾਰ 500-600 ਤੋਂ ਵੱਧ ਨਹੀਂ ਲਾਉਣਾ, ਮੈਂ ਤਾਂ ਇੰਨੇ ਕੁ ਵਾਲਾ ਹੀ ਆ ਵੀਰ।
ਉਹ ਤੈਨੂੰ 500-600 ਰੁਪਏ ਜੀ ਤੈਨੂੰ ਇਹੋ ਜਿਹੀ ਆਈਟਮ ਦਵਾ ਦਾਂਗੇ, ਘਬਰਾ ਨਾ, ਪਹਿਲਾਂ ਤਾਂ
ਘਬਰਾ ਨਾ ਪੁੱਤਰਾ, ਘਬਰਾ ਨਾ।
ਠੀਕ ਹੈ
ਬੈਠ।
ਪਾਣੀ ਪੂਣੀ ਪਿਆਵਾਂ?
ਨਾ, ਕੋਈ ਗੱਲ ਨਹੀਂ।
ਪਾਣੀ ਪੀਣਾ?
ਨਹੀਂ, ਪਾਣੀ ਬਸ ਠੀਕ ਹੈ।
ਮੈਨੂੰ ਲੱਗਦਾ ਤੂੰ ਪਾਣੀ ਪਿਉਣਾ ਪੈਣਾ।
ਨਾ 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 ਨਾ, ਮੈਂ ਤਾਂ ਦੇਖ ਦੇਖ ਹੀ ਬੌਂਦਲੀ ਜਾਂਦਾ।
ਨਹੀਂ ਦੇਖ ਦੇਖ ਕੇ ਬੌਂਦਲਾ ਨਹੀਂ ਹੈਗਾ, ਤੈਨੂੰ ਸਮਾਨ ਦਿਖਾ ਮਾੜਾ ਦੱਸੀ ਕਰਾ ਬਾਈ, ਰੇਟ ਦੱਸ ਕਰਾ ਬਾਈ ਮੁੰਡੇ ਨੂੰ।
ਹਾਂ ਹਾਂ
ਪੁੱਤਰਾ, ਗੱਲ ਹੈ ਵੀ ਆਪਣੇ ਕੋਲ ਹੈਂਗੀ ਲਾਈਟ ਆ 300 ਤੋਂ ਸ਼ੁਰੂ ਹੋ ਜਾਂਦਾ, 500 ਛੱਡ, 300, 500, 1000, 5000 ਰੁਪਏ ਤੱਕ ਤਾਂ ਵਾਲੀਆਂ।
ਆਹਾ ਤਾਂ ਵਾਲੀਆਂ ਜਿਹੜੀਆਂ ਦੇਖ
ਹਾਂ,
ਜਿਹੇ ਜੀ ਤੂੰ ਵੈਰਾਈਟੀ ਕਹੇਂਗਾ ਉਹੀ ਵੈਰਾਈਟੀ ਦੇ ਦਾਂਗੇ, ਜਿਹੇ ਜਿਹਾ ਡਿਜ਼ਾਈਨ ਰੰਗ ਰੂਪ ਕਹੇਂਗਾ ਉਹੋ ਜਿਹਾ ਦੇ ਦਾਂਗੇ।
ਲੱਗੀਆਂ ਹੋਈਆਂ ਆਂਗਾ,
ਘਰ ਤੇਰਾ ਐਂ ਚਮਕਾ ਦਾਂਗੇ ਵੀ ਤੂੰ ਯਾਦ ਕਰੇਂਗਾ ਕਿ ਤੂੰ ਸਮਾਨ ਲਿਆਂਦਾ।
ਤੈਨੂੰ ਐ ਲੱਗੂਗਾ ਮੈਂ ਆਪਦੇ ਘਰੇ ਨਹੀਂ ਕਿ 5 ਸਟਾਰ ਰੂਮ 'ਚ ਬੈਠਾਗਾ, ਤੇ ਹੋਊਗਾ ਤੇਰਾ ਘਰ ਹੀ ਉਹ।
ਮੈਂ ਕਿਹਾ ਲੱਗੀ ਆ। ਅੱਛਾ ਅੱਛਾ,
ਹਾਂ, ਹੋਊਗਾ ਤੇਰਾ ਘਰ ਹੀ। ਤੇ ਬਾਈ ਇੱਧਰ ਆਹ ਦੇਖੋ, ਇੱਧਰ ਆਹ ਵਾਲੀ ਆਈਟਮ
ਦੇਖ ਪੁੱਤਰਾ, ਆਪਣੇ ਕੋਲੇ 200 ਰੁਪਏ ਤੋਂ ਸ਼ੁਰੂ ਹੈਂਗੀ ਲਾਈਟ ਹੋ ਜਾਂਦੇ, ਜਿਹੜੀ ਕਿ ਹਰੇਕ ਕੈਫੇ ਤੇ ਹਰੇਕ ਥਾਂ ਤੇ ਲੱਗੀ ਤੁਹਾਨੂੰ ਮਿਲੂਗੀ।
ਤੁਹਾਨੂੰ ਆਹ ਲੱਗੀ ਹੋਈ ਮਿਲਣੀ ਆ।
ਠੀਕ ਹੈ, 200, 300, 500, 700। ਬਾਕੀ ਰੇਟ ਦੀ ਗੱਲ ਨਹੀਂ ਹੁੰਦੀ, ਆਪਾਂ ਆਪਦੇ ਘਰ ਨੂੰ ਚਮਕਾਉਣਾ ਹੈ। ਘਰ ਨੂੰ ਚਮਕਾਉਣਾ ਇੰਟੀਰੀਅਰ ਦੇ ਮੁਤਾਬਕ ਵੀ ਆਪਣਾ ਜਿਹੋ ਜਿਹਾ ਇੰਟੀਰੀਅਰ ਘਰ ਦਾ ਹੋਏ ਉਹ ਜਿਹਾ ਰੰਗ ਰੂਪ ਡਿਜ਼ਾਈਨ ਲਓ।
ਤੇ ਮਾੜਾ ਤਾਂ ਨੂੰ ਮਾੜਾ ਕੁਲਦੀਪ ਕੈਮਰਾ
LED 'ਚ, ਬੱਲਬ 'ਚ ਸਾਰੀ ਵੈਰਾਈਟੀ ਆਪਣੇ ਕੋਲ ਹੈਂਗੀ ਲਾਈਟ ਦੀ, ਐਡੀ ਕੁ ਜ਼ਿਆਦਾ ਕੋਈ ਹਿਸਾਬ ਨਹੀਂ। ਉਸ ਤੋਂ ਬਾਅਦ ਸਾਡੇ ਕੋਲ ਬਾਲ ਲਾਈਟ ਦੀ, ਆਊਟਡੋਰ ਦੀ ਜਿਹੜੀ ਮਰਜ਼ੀ ਵੈਰਾਈਟੀ ਲੈ ਲਓ। ਆਈਂ ਸਾਡੇ ਕੋਲ
ਤੇ ਬਾਈ ਮਾੜਾ ਜਿਹਾ ਬਾਈ ਨੂੰ ਸੁੱਚਾਂ ਤੇ ਆਹ ਵੀ ਦੱਸ ਦੇ ਇਹਨਾਂ ਦਾ ਰੇਟ
ਸੁੱਚਾਂ ਆਪਣੇ ਕੋਲ ਹਰ ਤਰ੍ਹਾਂ ਦੀ, ਹਰ ਵਾਰ ਦੀ ਤਰ੍ਹਾਂ GM company ਦੀ ਹੁੰਦੀ ਹੈ ਜੀ। ਨਾ ਅਸੀਂ ਕੋਈ ਦੇਸੀ ਵੇਚੀ, ਨਾ ਕੋਈ ਅਸੀਂ ਰੱਖੀਏ। GM company ਸੁੱਚ ਹੈ, ਹੋਲਸੇਲ ਰੇਟ ਤੋਂ ਵੀ ਥੱਲੇ ਰੇਟ, 18 ਰੁਪਏ ਰੇਟ ਹੈ, 55 ਰੁਪਏ ਪਲੱਗ ਹੈ।
ਜੀ। ਤੇ ਬਾਈ ਆਹ ਕਲਰ ਵਾਲੀ,
ਤੇ ਕਲਰ ਵਾਲੀ ਸੁੱਚ ਲੈਣੀ ਹੈ GM ਦੀ, 33 ਰੁਪਏ ਸੁੱਚ ਹੈ, 95 ਰੁਪਏ ਦਾ ਪਲੱਗ ਹੈ। ਸਭ ਤੋਂ ਵੱਡੀ ਗੱਲ ਗਰੰਟੀ, ਗਰੰਟੀ ਲਾਈਫ ਟਾਈਮ ਦੀ ਹੈ।
ਅੱਛਾ ਲਾਈਫ ਟਾਈਮ ਦੀ ਗਰੰਟੀ ਕਰਦੇ,
ਸੁੱਚ ਪਲੱਗ ਜਦੋਂ ਵੀ ਖਰਾਬ ਹੋਗਾ ਤੁਹਾਡਾ, ਫ੍ਰੀ ਆਫ ਕੋਸਟ ਬਦਲਿਆ, ਸੁੱਚ ਲਿਆਓ, ਬਸ ਕੁਛ ਨਹੀਂ ਪੁੱਛਣਾ, ਮੁੰਡੇ ਨੇ ਬਦਲ ਕੇ ਦੇ ਦੇਣਾ।
ਬਦਲ ਕੇ ਦੇ ਦੇਣਾ। ਤੇ ਬਾਈ ਆਹ ਦੱਸ ਦੇ ਕਿੰਨੇ ਦੀ ਆ ਯਾਰ ਆਹ ਲਾਈਟਾਂ ਜਿਹੜੀਆਂ ਲੈਂਟਰ ਜਾਂ ਮੁੰਡੇ ਨੂੰ ਲਾ ਕੇ ਦੇਣੀਆਂ।
ਇਹ ਲਾਈਟਾਂ ਹੈਗੀਆਂ ਹੁਣ ਸਾਡੇ ਕੋਲੇ, ਜਿਵੇਂ ਕੰਸੀਲ ਲਾਈਟ ਹੈ ਜੀ, 7 ਵਾਟ ਦੀ ਹੈ, ਅਨਬ੍ਰੇਕੇਬਲ ਹੈਗੀ, ਦੋ ਨਟ ਵਾਲੀ ਹੈ ਵੀ ਆਪਾਂ ਕਹਿੰਦੇ ਲਮਕ ਜਾਂਦੇ, ਲਮਕਣ ਦਾ ਕੰਮ ਖਤਮ ਕਰਤਾ। ਸਾਰੇ ਰੰਗ ਮਿਲਣਗੇ, ਸਿਰਫ 80 ਰੁਪਏ ਰੇਟ ਹੈ।
ਤੇ ਮੁੰਡੇ ਨੂੰ ਪੱਖਾ ਵੀ ਲਾ ਕੇ ਦੇਣਾ ਪੈਣਾ ਆਪਾਂ ਨੂੰ, ਪੱਖਾ ਵੀ ਦੱਸ ਦੋ ਕਿੰਨੇ ਦਾ।
ਪੱਖਾ ਲਾ ਦਾਂਗੇ ਜੀ। ਪੱਖਾ ਆਪਣੇ ਕੋਲ ਹੈਗਾ ਯੂਰੋਲੈਕਸ Usha ਕੰਪਨੀ ਦਾ ਪੱਖਾ ਜੀ, 2 ਸਾਲ ਦੀ ਗਰੰਟੀ, ਪੀਸ ਟੂ ਪੀਸ, ਸਿਰਫ 1000 ਰੁਪਏ ਦਾ।
ਸਿਰਫ 1000 ਰੁਪਏ ਦਾ, 2 ਸਾਲ ਦੀ ਗਰੰਟੀ, ਪੱਖਾ ਸਿਰਫ 1000 ਰੁਪਏ ਦਾ, ਇਹ ਵੀ ਲੈ ਦੇਣਾ ਮੁੰਡੇ ਨੂੰ।
ਨਾਲ ਗਰੰਟੀ 2 ਸਾਲ ਦੀ। ਆਹ ਪੱਖਾ ਉਹਦਾ ਜੀ, ਰੰਗ ਦੋਨੇ ਮਿਲ ਜਾਣਗੇ, ਵਾਈਟ ਬਰਾਊਨ।
ਤੇ ਜੇ ਬਾਈ ਮੁੰਡੇ ਨੇ ਆਹ ਘਰੇ ਲਾਉਣਾ ਹੋਵੇ ਆਪਦੇ ਬੈੱਡਰੂਮ ਦੇ, ਹਾਂ ਇਹ ਵੀ ਲੈ ਲਈਏ ਇਹਨੂੰ ਆਪਾਂ।
ਬਈ ਤਾਂ ਨਜ਼ਾਰੇ ਆ ਜਾਣਗੇ, ਫਿਰ ਤਾਂ ਨਜ਼ਾਰੇ ਆ ਜਾਣਗੇ। ਇਹਦੀ ਆਪਣੇ ਕੋਲ ਵੈਰਾਈਟੀ ਬਹੁਤ ਵੱਡੀ ਹੈ ਜੀ, ਕੋਈ 4000 ਰੁਪਏ ਤੋਂ ਆਈਟਮ ਸ਼ੁਰੂ ਹੋ ਕੇ 15-20 ਹਜ਼ਾਰ ਰੁਪਏ ਤੱਕ ਇਹਦੇ ਸਾਡੇ ਕੋਲ ਸਾਈਜ਼ ਜਿਹੜੇ ਨੇਗੇ, ਸਾਰਾ ਕੁਝ ਹਾਜ਼ਰ ਮਿਲ ਜੂ। ਉੱਪਰ ਸਾਡੇ ਡਿਸਪਲੇ ਤੇ ਲੱਗੇ ਹੋਇਆ ਸਾਰਾ ਸਮਾਨ।
ਤੇ ਜੇ ਤੁਸੀਂ ਮੰਨ ਲਾ ਬਲੂਟੁੱਥ ਵਾਲਾ ਲੈਣਾ ਜਾਂ ਤੁਸੀਂ ਲੈਣਾ ਹੈਗਾ ਵਾਈਫਾਈ ਵਾਲਾ, ਕੀ ਕਹਿੰਦੇ ਬਲੂਟੁੱਥ ਤੇ ਵਾਈਫਾਈ,
ਬਲੂਟੁੱਥ ਵਾਲਾ, ਵਾਈਫਾਈ ਵਾਲਾ, ਜਿਹੀ ਜੀ ਮਰਜ਼ੀ ਵੈਰਾਈਟੀ ਲੈ ਲਓ, ਸਾਰੇ ਕਿਸਮ ਦੀ ਵੈਰਾਈਟੀ ਮਿਲ ਜੂ ਸਭ।
ਤੇ ਮਿਲਣੀ ਕਿੱਥੋਂ ਆ ਜੀ?
ਬਰਨਾਲੇ ਸਾਡਾ ਸ਼ੋਰੂਮ ਹੈ ਜੀ, ਅੰਸ਼ ਇਲੈਕਟ੍ਰਿਕ ਸਟੋਰ, ਰੇਲਵੇ ਸਟੇਸ਼ਨ ਤੋਂ ਅੱਗੇ ਆ ਕੇ ਪੁਰਾਣਾ ਸਿਨੇਮਾ ਆਉਂਦਾ, ਬਿਲਕੁਲ ਉਹਦੇ ਸਾਹਮਣੇ ਅੰਸ਼ ਇਲੈਕਟ੍ਰਿਕ ਸਟੋਰ, ਝੁੰਮਰਾ ਦਾ ਬਹੁਤ ਵੱਡਾ ਸ਼ੋਰੂਮ ਹੈ। ਬਾਕੀ ਵੈਰਾਈਟੀ ਤੁਸੀਂ ਅੰਦਰ ਆਓਗੇ ਤਾਂ ਤੁਹਾਨੂੰ ਸਾਰਾ ਕੁਝ ਦਿਖੂ, ਪਤਾ ਲੱਗੂ ਵੀ ਕੋਈ ਵੈਰਾਈਟੀ ਹੈ ਤਾਂ ਕਿਹੋ ਜਿਹੀ ਕੁਆਲਿਟੀ ਦੀ ਵੈਰਾਈਟੀ ਹੈ
ਤੇ ਬਾਈ ਦੇ ਪੇਜ ਨੂੰ ਤੁਸੀਂ ਲਾਜ਼ਮੀ ਫੋਲੋ ਕਰ ਲਓ, ਬਾਈ ਨਿੱਤ ਦੀ ਨਿੱਤ ਆਪਦੀ ਅਪਡੇਟ ਉਹ ਪੇਜ ਤੇ ਪਾਉਂਦਾ ਰਹਿੰਦਾ, ਹੋ ਸਕਦਾ ਉਹ ਚੀਜ਼ ਤੁਹਾਨੂੰ ਪਸੰਦ ਆ ਜਾਵੇ ਤਾਂ ਕਾਲ ਕਰਕੇ ਤੁਸੀਂ ਘਰੇ ਬੈਠੇ ਬਾਈ ਪਹੁੰਚਾ ਦਿੰਦੇ ਆਪਾਂ।
ਜੀ। ਹਾਂਜੀ ਹਾਂ, ਪੰਜਾਬ ਦਾ ਕੋਈ,
ਜੇ ਤੁਹਾਨੂੰ ਘਰੇ ਬੈਠੇ ਵੀ ਕੋਈ ਚੀਜ਼ ਪਸੰਦ ਆਉਂਦੀ ਆ, ਤੁਹਾਨੂੰ ਇਹ ਬਾਈ ਘਰੇ ਬੈਠੇ ਵੀ ਚੀਜ਼ ਉਹ ਪਹੁੰਚਦੀ ਕਰੂਗਾ,
ਪੰਜਾਬ ਹਰਿਆਣੇ ਦਾ ਕੋਈ ਵੀ ਸ਼ਹਿਰ ਹੋਵੇ, ਕੋਈ ਵੀ ਟਾਊਨ ਹੋਵੇ, ਕੋਰੀਅਰ ਖਰਚਾ ਕਸਟਮਰ ਦਾ ਹੋਊਗਾ ਤੇ ਅਸੀਂ ਬਕਾਇਦਾ ਉਹਨਾਂ ਦੇ ਕੋਰੀਅਰ ਦੇ ਸਿਸਟਮ ਰਾਹੀਂ ਉਹਨਾਂ ਦੇ ਘਰ ਤੱਕ ਸਮਾਨ ਪਹੁੰਚਾਉਂਦੇ ਹਾਂ। ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਆ ਜੇ, ਬਾਅਦ ਦੇ ਵਿੱਚ ਵੀ ਪੂਰੀ ਸੁਣਵਾਈ ਕੀਤੀ ਜਾਊਗੀ। ਇਸ ਤਰ੍ਹਾਂ ਨਹੀਂ ਵੀ ਸਮਾਨ ਵਗ ਗਿਆ ਤਾਂ ਕੰਮ ਖਤਮ, ਇਹੋ ਜਿਹਾ ਕੋਈ ਸਾਡੇ ਸ਼ੋਰੂਮ 'ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈ।
ਕੋਈ ਕੰਮ ਨਹੀਂਗਾ। ਧੰਨਵਾਦ ਬਾਈ ਤੇਰਾ।